ਤਾਂ ਸੂਬਾ ਸਰਕਾਰ ਦੇ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ। ਬਿਲਕੁਲ ਪੰਜਾਬ ਸਰਕਾਰ ਦੇ ਮੋਗਾ ਦੇ ਸਰਕਾਰੀ ਹਸਪਤਾਲ ਦਾ ਪਰਦਾਫਾਸ਼ ਹੈ। ਬਿਲਕੁਲ ਬਾਈਕ ਸਵਾਰ ਸੀ, ਹਾਦਸੇ ਦੇ ਵਿੱਚ ਮਰੀਜ਼ ਦੀ ਲੱਤ ਟੁੱਟ ਜਾਂਦੀ। ਉਸ ਤੋਂ ਬਾਅਦ ਸਮਾਜ ਸੇਵੀ ਸੁਸਾਇਟੀ ਹੈ ਜਿਹੜੀ ਉਸ ਹਾਦਸੇ ਦਾ ਮਾਮਲਾ ਹਸਪਤਾਲ ਦੇ ਵਿੱਚ ਲਿਆਉਂਦੀ ਹੈ, ਪਰੰਤੂ ਜਦੋਂ ਹਸਪਤਾਲ ਦੇ ਵਿੱਚ ਪਹੁੰਚਦੇ ਨੇ, ਨਾ ਤਾਂ ਹਸਪਤਾਲ ਦੇ ਵਿੱਚ ਕੋਈ ਐਮਰਜੈਂਸੀ ਸਟਾਫ ਹੁੰਦਾ, ਨਾ ਹੀ ਕੋਈ ਦਵਾਈਆਂ ਹੁੰਦੀਆਂ ਨੇ ਤੇ ਨਾ ਹੀ ਕੋਈ ਟੀਕੇ ਹੁੰਦੇ ਨੇ। ਤਾਂ ਕਾਫੀ ਮੁਸ਼ੱਕਤ ਤੋਂ ਬਾਅਦ ਜਦੋਂ ਮਾਮਲਾ ਗਰਮਾ ਜਾਂਦਾ ਹੈ ਤਾਂ ਬਾਜ਼ਾਰ ਤੋਂ, ਜੀ ਹਾਂ, ਬਾਜ਼ਾਰ ਦੇ ਵਿੱਚੋਂ ਕੈਮਿਸਟ ਦੀ ਦੁਕਾਨ ਤੋਂ ਹੈ ਜਿਹੜਾ ਦਵਾਈਆਂ ਮੰਗਵਾ ਕੇ, ਟੀਕੇ ਮੰਗਵਾ ਕੇ ਉਸ ਮਰੀਜ਼ ਦਾ ਇਲਾਜ ਸ਼ੁਰੂ ਕੀਤਾ ਜਾਂਦਾ। ਤਾਂ ਬਿਲਕੁਲ ਜਦੋਂ ਡਾਕਟਰ ਨਾਲ ਗੱਲਬਾਤ ਕੀਤੀ ਗਈ ਤਾਂ ਡਾਕਟਰ ਨੇ ਮੰਨਿਆ ਕਿ ਐਮਰਜੈਂਸੀ ਦੇ ਵਿੱਚ ਸਪਿਰਿਟ, ਜਾਲੀਦਾਰ ਪੱਟੀ, ਦਰਦ ਨਿਵਾਰਕ ਵੈਕਸੀਨ ਨਹੀਂ ਹੈ ਤੇ ਐਮਰਜੈਂਸੀ ਵਿੱਚ ਸਟਾਫ ਦੀ ਵੀ ਘਾਟ ਹੈ। ਬਿਲਕੁਲ ਪੰਜਾਬ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਦੀ ਦੇਣ ਦੇ ਵੱਡੇ ਵੱਡੇ ਦਾਅਵੇ ਕਰਨ ਵਾਲੇ ਪੰਜਾਬ ਦੇ ਸਰਕਾਰੀ ਹਸਪਤਾਲ ਮੋਗਾ ਦਾ ਸਮੇਂ ਪਰਦਾਫਾਸ਼ ਹੋ ਗਿਆ, ਜਦੋਂ ਮੋਗਾ ਦੇ ਜੀਟੀ ਰੋਡ ਬਿਜਲੀ ਘਰ ਨੇੜੇ ਪੈਦਲ ਜਾ ਰਹੇ ਨੌਜਵਾਨ ਦੀ ਮੋਟਰਸਾਈਕਲ ਦੀ ਟੱਕਰ ਹੋ ਜਾਂਦੀ ਹੈ ਤੇ ਗੰਭੀਰ ਜ਼ਖਮੀ ਹੋ ਜਾਂਦਾ। ਹਾਲਾਂਕਿ ਮੋਗਾ ਦੀ ਸਮਾਜ ਸੇਵੀ ਸੰਸਥਾ ਇਸ ਨੌਜਵਾਨ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਲੈ ਆਉਂਦੀ ਹੈ। ਜਦੋਂ ਮਰੀਜ਼ ਨੂੰ ਐਮਰਜੈਂਸੀ 'ਚ ਲਿਆਂਦਾ ਗਿਆ ਤਾਂ ਉਸ ਦੀ ਲੱਤ ਟੁੱਟ ਜਾਂਦੀ ਹੈ। ਪਹਿਲਾਂ ਸਟਾਫ ਦੀ ਘਾਟ ਸੀ, ਫਿਰ ਬਾਅਦ 'ਚ ਮਰੀਜ਼ ਦੀ ਲੱਤ ਟੁੱਟ ਜਾਂਦੀ ਹੈ। ਹਾਲਾਂਕਿ ਇਲਾਜ ਲਈ ਨਾ ਤਾਂ ਕੋਈ ਦਰਦ ਨਿਵਾਰਕ ਟੀਕਾ ਸੀ ਤੇ ਨਾ ਹੀ ਕੋਈ ਅਟੈਂਡੈਂਟ ਸੀ। ਫਿਰ ਉੱਥੇ ਸਟਾਫ ਦੀ ਘਾਟ ਕਾਰਨ ਇਹ ਸਮਾਨ ਮੰਡੀ ਦੇ ਕੈਮਿਸਟ ਦੀ ਦੁਕਾਨ ਤੋਂ ਮੰਗਵਾਇਆ ਗਿਆ। ਤਾਂ ਬਿਲਕੁਲ ਪੰਜਾਬ ਸਰਕਾਰ ਦੇ ਵੱਲੋਂ ਜੋ ਦਾਅਵੇ ਕੀਤੇ ਗਏ ਸੀ ਕਿ ਸਿਹਤ ਸਹੂਲਤਾਂ ਤਰਜੀਹ ਤੇ ਰੱਖਾਂਗੇ, ਤਾਂ ਉਹਨਾਂ ਦੀ ਪੋਲ ਹੈ ਜਿਹੜੀ ਖੁੱਲਦੀ ਨਜ਼ਰ ਆ ਰਹੀ ਹੈ। ਤਾਂ ਤਾਜ਼ਾ ਮਾਮਲਾ ਜਿਹੜਾ ਮੋਗੇ ਤੋਂ ਸਾਹਮਣੇ ਹੈ, ਜਿੱਥੇ ਮਰੀਜ਼ ਘੰਟੇ ਬੱਧੀ ਤੜਫਦਾ ਰਹਿੰਦਾ, ਨਾ ਤਾਂ ਉਸ ਨੂੰ ਕੋਈ ਸਟਾਫ ਮਿਲਦਾ ਹੈ ਤੇ ਨਾ ਹੀ ਕੋਈ ਸਿਹਤ ਸਹੂਲਤ।
ਮੈਂ ਤੁਰਿਆ ਆਉਂਦਾ ਸੀਗਾ ਜੀ ਅਤੇ ਸਟਾਪ ਵਾਲੀ ਗਲੀ 'ਚ ਅਤੇ ਸੜਕ ਪਾਰ ਕਰਨ ਲੱਗਿਆ ਸੀਗਾ ਅਤੇ ਮੋਟਰਸਾਈਕਲ ਵੱਜਿਆ ਜੀ।
ਤੇ ਜਿਹੜਾ ਮੋਟਰਸਾਈਕਲ ਵੱਜਿਆ ਉਹ ਭੱਜ ਗਿਆ ਜਾਂ ਕਿਵੇਂ?
ਨਹੀਂ, ਉਹ ਬਾਈ ਵੀ ਇੱਥੇ ਹੀ ਆ ਜੀ।
ਅੱਛਾ ਜੀ।
ਹਾਂਜੀ, ਉਹਦੇ ਵੀ ਅੱਖ 'ਤੇ ਸੱਟ ਵੱਜੀ ਵੀ ਆ ਜੀ।
ਅੱਛਾ ਅੱਛਾ।
ਅਤੇ ਇਹ ਬਾਈ ਹੁਣੀ ਮੈਨੂੰ ਲੈ ਕੇ ਆਏ ਚੱਕ ਕੇ, ਇਹਨਾਂ ਦਾ ਬਹੁਤ ਧੰਨਵਾਦ ਆ ਵਿਚਾਰਿਆਂ ਦਾ। ਠੀਕ ਆ ਜੀ, ਕਮੇਟੀ ਮੈਂਬਰ ਆ ਇਹ ਵਿਚਾਰੇ, ਇਹਨਾਂ ਨੇ ਵਿਚਾਰਿਆਂ ਨੇ ਇਲਾਜ ਲੂਜ ਕਰਾਇਆ। ਮੇਰੇ ਅੱਗੇ ਨਹੀਂ ਪਿੱਛੇ ਨਹੀਂ ਕੋਈ, ਅਤੇ ਇਹਨਾਂ ਦਾ ਬਹੁਤ ਧੰਨਵਾਦ ਬਾਈ ਹੁਣਾਂ ਦਾ ਵਿਚਾਰਿਆਂ ਦਾ, ਕੋਲੇ ਖੜ੍ਹੇ ਆ ਵਿਚਾਰੇ। ਇਹਨਾਂ ਨੇ ਸਾਰਾ ਸਮਾਨ ਆਪਦੇ ਪੱਲਿਓਂ ਲਿਆ ਕੇ ਲਾ ਕੇ ਦਿੱਤਾ ਉੱਥੋਂ। ਇੱਥੇ ਤਾਂ ਹਸਪਤਾਲ 'ਚ ਕੁਛ ਹੈ ਵੀ ਨਹੀਂ ਗਾ ਜੀ।
ਕੁਛ ਵੀ ਨਹੀਂ?
ਨਹੀਂ, ਇੱਥੇ ਤਾਂ ਕੁਛ ਵੀ ਨਹੀਂ ਗਾ ਜੀ। ਪੱਟੀਆਂ ਪੁੱਟੀਆਂ ਵੀ ਬਾਈ ਹੁਣੀ ਆਪ ਲੈ ਕੇ ਆਏ ਸਾਰਾ ਕੁਛ।
ਇਹ ਪੇਸ਼ੈਂਟ ਜੀ, ਪਹਿਲਾਂ ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ, ਇਹ ਪੇਸ਼ੈਂਟ ਚੱਕਿਆ ਸੀ ਸਿਵਲ ਹਸਪੀਟਲ ਲੈ ਕੇ ਆਏ ਹਾਂ ਅਸੀਂ। ਇਹ ਚੱਕਿਆ ਬਿਜਲੀ ਘਰ ਦੇ ਮੂਹਰੇ ਐਕਸੀਡੈਂਟ ਹੋਇਆ ਤਾਂ ਮੁੰਡੇ ਦਾ, ਕਿਉਂਕਿ ਇਹਦੇ ਵਿੱਚ ਮੋਟਰਸਾਈਕਲ ਵੱਜਿਆ, ਇਹ ਪੈਦਲ ਸੀਗਾ, ਮੋਟਰਸਾਈਕਲ ਵੱਜਿਆ, ਇਹਦੀ ਲੱਤ ਟੁੱਟ ਗਈ ਹੈ। ਔਰ ਮੁਸ਼ਕਲਾਂ ਇੱਥੇ ਕੀ ਆਈਆਂ, ਆਹ ਸਟਿਲਟ ਹੈ ਇੱਕ ਜਿਹੜੀ ਕਿ ਸਰਕਾਰ ਨੂੰ ਸਾਨੂੰ ਦੇਣੀ ਚਾਹੀਦੀ ਹੈ, ਕਿਉਂਕਿ ਸਰਕਾਰ ਸਾਨੂੰ ਦਾਅਵੇ ਕਰਦੀ ਹੈ ਵੀ ਅਸੀਂ ਫ੍ਰੀ ਮੈਡੀਸਨ ਦਿੰਦੇ ਹਾਂ ਅਤੇ ਫ੍ਰੀ ਇੱਥੇ ਟਰੀਟਮੈਂਟ ਆ। ਇਹ ਮੈਂ ਸਮਾਜ ਸੇਵਾ ਸੁਸਾਇਟੀ ਵੱਲੋਂ ਆਪਦੀ ਜੇਬ 'ਚੋਂ ਮੰਗਵਾ ਕੇ ਦਿੱਤੀ ਹੈ ਸਟਿਲਟ, ਇੱਥੇ ਇਹਦੇ ਤਾਂ ਸਟਿਲਟ ਲੱਗੀ ਹੈ। ਅਤੇ ਫਿਰ ਅਸੀਂ ਕਿਵੇਂ ਉਮੀਦ ਕਰ ਲਈਏ ਵੀ ਸਰਕਾਰ ਸਾਨੂੰ ਸਹੂਲਤਾਂ ਦੇ ਰਹੀ ਹੈ? ਇਹ ਸਾਡੇ ਸਰਕਾਰੀ hospital ਮੋਗੇ ਦਾ ਹਾਲਾਤ ਹੈ।
ਤੁਸੀਂ ਕਈ ਵਾਰੀ ਅਕਸਰ ਹੀ ਇਹੋ ਜਿਹੇ ਕੇਸ ਤੁਹਾਡੇ ਸਾਹਮਣੇ ਆਉਂਦੇ ਰਹਿੰਦੇ ਆ, ਤੇ ਕੀ ਹਰ ਵਾਰੀ ਤੁਹਾਡੇ ਨਾਲ ਇਸੇ ਤਰ੍ਹਾਂ ਹੀ ਹੁੰਦਾ ਜੀ?
ਨਹੀਂ, ਦੋ ਤਿੰਨ ਵਾਰ ਤਾਂ ਹੋ ਗਈ ਹੈ ਜੀ ਸਾਡੇ ਨਾਲ। ਆਹ ਪਿਛਲੀ ਦਫਾ ਗਲਵਜ਼ ਹੈ ਨਹੀਂ ਸੀਗੇ, ਮੇਰੇ ਖਿਆਲ ਵੀ ਡਾਕਟਰਾਂ ਨੂੰ ਵੀ ਗਲਵਜ਼ ਅਸੀਂ ਇੱਥੋਂ ਗੱਡੀ ਚੋਂ ਕੱਢ ਕੇ ਦਿੱਤੇ। ਅੱਜ ਸਾਡੇ ਨਾਲ ਆਹ ਹੋਈ ਹੈ ਵੀ ਮਰੀਜ਼ ਵਾਸਤੇ ਸੈਲਟ ਵੀ ਨਹੀਂ, ਕਹਿੰਦੇ ਤੇ ਵਾਰਸ ਕਿੱਥੇ ਹੈ ਉਹਦਾ। ਚਲੋ ਵਿਚਾਰੇ ਮੁਲਾਜ਼ਮ ਜਾਣਦੇ ਆ, ਨਿੱਕੇ ਮੋਟੇ ਉਹ ਕਰੀ ਜਾਂਦੇ ਆ ਸਾਡੀ ਹੈਲਪ, ਪਰ ਉਹ ਇੱਥੇ ਜਦੋਂ ਕੋਈ ਮੁਲਾਜ਼ਮਾਂ ਦੀ ਗਿਣਤੀ ਪੂਰੀ ਹੈ ਨਹੀਂ, ਕੀ ਬੰਦਾ ਕਰੂਗਾ ਕੋਈ ਇੱਥੇ?
ਕੀ ਕਹਿਣਾ ਚਾਹੋਗੇ?
ਕਹਿਣਾ ਕੀ ਹੈ, ਮੈਂ ਤਾਂ ਕਹਿੰਦਾ ਪਬਲਿਕ ਨੂੰ ਕਹਿੰਦਾ ਵੀ ਜਾਗੋ, ਇਹਦੇ ਬਾਰੇ ਆਵਾਜ਼ ਉਠਾਓ ਜਿਹੜੀ ਸਾਡਾ ਹੱਕ ਬਣਦਾ, ਕਿਉਂਕਿ ਕਈ ਗੱਲਾਂ ਤੋਂ ਅਸੀਂ ਵਾਂਝੇ ਰਹਿ ਜਾਂਦੇ ਹਾਂ ਵੀ ਨਾ ਜੀ ਸਾਡੀ ਪ੍ਰੈਸ 'ਚ ਨਾ ਗੱਲ ਜਾਵੇ। ਅਸੀਂ ਕਹਿੰਦੇ ਜੇ ਜਾਊਗੀ ਤਾਂ ਸਰਕਾਰ ਜਾਗੂਗੀ, ਨਹੀਂ ਕਿਸੇ ਨੇ ਨਹੀਂ ਜਾਗਣਾ। ਇਹ ਲੋੜਵੰਦ ਵਿਅਕਤੀ ਹੈ ਜਿਹੜਾ ਬੰਦਾ, ਇਹਦਾ ਇਲਾਜ ਹੋਵੇ।
ਸਰ, ਸਾਡੇ ਕੋਲ ਦੋ ਤਿੰਨ ਐਕਸੀਡੈਂਟ ਕੇਸ ਆਏ ਹੈ। ਇੱਕ ਤਾਂ ਲਾਲ ਸਿੰਘ ਆਇਆ ਜੀ, ਬਖਤੌਰ ਸਿੰਘ ਅਜੀਤਵਾਲ ਤੋਂ, ਉਹਨੂੰ ਪੁਲਿਸ ਵਾਲੇ ਲੈ ਕੇ ਆਏ ਸੀਗੇ ਅਤੇ ਉਹਦੀ ਉਂਗਲਾਂ 'ਤੇ ਸਵੀਅਰ ਬਲੀਡਿੰਗ ਸੀਗੀ, ਉਹਨੂੰ ਫਸਟ ਏਡ ਦੇ ਦਿੱਤੀ ਗਈ ਹੈ। ਬਾਕੀ ਐਕਸਰੇ ਵਾਲਿਆਂ ਨੂੰ ਸੱਦਿਆ ਹੈਗਾ, ਆ ਗਏ ਨੇ ਅਤੇ ਐਕਸਰੇ ਕਰਾ ਕੇ ਦੇਖਦੇ ਕੀ ਕੰਡੀਸ਼ਨ।
ਤੇ ਇੱਕ ਅਵਤਾਰ ਸਿੰਘ ਨਾਂ ਦਾ ਹੋਇਆ ਸੀ ਪੇਸ਼ੈਂਟ?
ਇੱਕ ਅਵਤਾਰ ਸਿੰਘ ਦਾ ਸਮਾਜ ਸੇਵਾ ਵਾਲੇ ਲੈ ਕੇ ਆਏ ਉਹਨੂੰ ਅਤੇ ਉਹਦੇ ਵੀ ਐਕਸੀਡੈਂਟ ਹੋਇਆ ਸੀ ਬਿਜਲੀ ਘਰ ਦੇ ਸਾਹਮਣੇ ਅਤੇ ਉਹਦੇ ਲੱਤ 'ਤੇ ਫਰੈਕਚਰ ਲੱਗ ਰਿਹਾ, ਤਾਂ ਹੀ ਐਕਸਰੇ ਵਾਲੇ ਸੱਦੇ ਆ। ਉਹਨਾਂ ਨੂੰ ਫਸਟ ਏਡ ਤਾਂ ਦੇਤੀ, ਸਮਾਜ ਸੇਵਾ ਵਾਲੇ ਆਪ ਹੀ ਸਮਾਜ ਸੇਵਾ ਕਰਨ ਨੂੰ ਲੱਗੇ ਹੋਏ ਸੀਗੇ, ਬਾਕੀ ਅਸੀਂ ਐਕਸਰੇ ਵਾਲੇ ਬੁਲਾ ਲਏ ਹਨ।
ਨਹੀਂ, ਉਹਨਾਂ ਵੱਲੋਂ ਲਾਈਵ ਹੋ ਕੇ ਕਿਹਾ ਗਿਆ ਕਿ ਸਮਾਨ ਹੈ ਨਹੀਂ ਇੱਥੇ ਸਟਿਚਿੰਗ ਦਾ ਜਾਂ ਹੋਰ ਪੱਟੀਆਂ ਵਗੈਰਾ।
ਨਹੀਂ ਸਰ, ਸਟੀਚਿੰਗ ਦਾ ਸਮਾਨ ਤਾਂ ਹੈਗਾ, ਸਪਲਿੰਟਾਂ ਸਾਡੀ ਖਤਮ ਹੋਈਆਂ ਹੋਈਆਂ, ਉਹਦੀ ਡਿਮਾਂਡ ਅਸੀਂ ਦਿੱਤੀ ਹੋਈ ਹੈ, ਬਹੁਤ ਚਿਰ ਤੋਂ ਦਿੱਤੀ ਹੋਈ ਹੈ, ਨਹੀਂ ਆ ਰਹੀ ਪਿੱਛੋਂ, ਪਤਾ ਨਹੀਂ ਕੀ ਕਾਰਨ ਹੋ ਸਕਦਾ ਉਹਦਾ।
ਤੇ ਪੱਟੀ ਵਗੈਰਾ ਵੀ ਕੁਝ ਕਹਿ ਰਹੇ ਸੀਗੇ ਉਹ?
ਪੱਟੀਆਂ ਦੇ ਗੌਜ਼ ਨਹੀਂ ਬਣਾ ਕੇ ਰੱਖੇ ਗਏ ਸਾਡੇ ਤੋਂ ਪਹਿਲਾਂ ਵਾਲੇ, ਕਿਉਂਕਿ ਡਿਊਟੀ ਤਾਂ ਹੁੰਦਾ ਜਿਹੜੇ ਆਉਂਦੇ ਆ ਉਹ ਗੌਜ਼ ਬਣਾ ਕੇ ਰੱਖਣੇ ਚਾਹੀਦੇ ਆ ਅਤੇ ਸਟਾਫ ਸਾਡੇ ਸ਼ੋਰਟੇਜ ਹੈਗੀ ਹੈ। ਹੁਣ ਐਮਰਜੈਂਸੀ ਦੇਖਿਆ ਕਿ ਗੌਜ਼ ਬਣਾਉਣੇ, ਇਸ ਕਰਕੇ ਗੌਜ਼ ਘੱਟ ਗਏ ਹੋਣੇ, ਬਾਕੀ ਤਾਂ ਪੱਟੀਆਂ ਪੁੱਟੀਆਂ ਦੀ ਡਿਮਾਂਡ ਪੂਰੀ ਹੈ।
ਤੇ ਸਪਿਲਟ?
ਸਪਲਿੰਟਾਂ ਹੈ ਨਹੀਂ ਗਈ, ਉਹਦੀ ਡਿਮਾਂਡ ਦਿੱਤੀ ਹੋਈ ਹੈ, ਚਾਰ ਪੰਜ ਵਾਰ ਦੇਤੀ ਹੈ, ਉਹ ਨਹੀਂ ਆਈਆਂ ਜੀ।
ਐਂਟੀਬਾਇਓਟਿਕ ਆ, ਉਹ ਤਾਂ ਕਾਫੀ ਜ਼ਰੂਰੀ ਆ ਤੁਹਾਡੇ ਇੱਥੇ।
ਸਪਲਿੰਟਾਂ ਤਾਂ ਜ਼ਰੂਰੀ ਹੈ, ਐਂਟੀਬਾਇਓਟਿਕ ਤਾਂ ਹੈ ਸਾਡੇ ਕੋਲ। ਇੱਕ ਡਿਕਲੋ ਦੇ ਇੰਜੈਕਸ਼ਨ ਖਤਮ ਹੈ, ਉਹ ਡਿਮਾਂਡ ਦੇ ਦਈਦੀ ਹੈ, 50 ਕੁ ਮਿਲ ਜਾਂਦੇ ਆ, ਉਹ ਤੁਹਾਨੂੰ ਪਤਾ ਹੀ ਉਹ ਇੱਕ ਦੋ ਦਿਨ 'ਚ ਖਤਮ ਹੋ ਜਾਂਦੇ ਆ।
ਫਿਲਹਾਲ ਹੁਣ ਕਿੱਦਾਂ ਦੀ ਸਥਿਤੀ ਹੈ?
ਹੁਣ ਸਥਿਤੀ ਇਹ ਹੈ ਸਾਡੇ ਕੋਲ ਸਪਲਿੰਟਾਂ ਹੈ ਨਹੀਂ ਗੀਆਂ, ਡਿਕਲੋ ਇੰਜੈਕਸ਼ਨ ਹੈ ਨਹੀਂ ਗੇ। ਅਸੀਂ ਕਿਸੇ ਨੂੰ ਪੇਨ ਕਿਲਰ ਲਾਉਣਾ ਤਾਂ PCM injection ਲਾ ਕੇ ਕੰਮ ਸਾਰ ਰਹੇ ਹਾਂ।